ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਅਜਨਾਲਾ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆ ਗਿਆ ਸੀਗਾ, ਪਾਣੀ ਆ ਗਿਆ ਸੀਗਾ, ਰਮਦਾਸ, ਡੇਰਾ ਬਾਬਾ ਨਾਨਕ, ਗੁਰਦਾਸਪੁਰ। ਆਪਣੇ ਕੋਲ ਇਸੇ ਤਰ੍ਹਾਂ ਹੀ ਵੀਰ ਬਲਦੀਪ ਜੀ ਹੁਣੀ ਨਕੋਦਰ ਏਰੀਆ ਤੋਂ ਆਏ, ਜਿਨ੍ਹਾਂ ਦੇ ਨਾਲ ਸੰਗਤ ਯੂਪੀ ਤੋਂ ਆਈ ਹੈ ਜੀ। ਯੂਪੀ ਤੋਂ ਵੀ ਵੀਰ ਆਪਣੇ ਕੋਲ ਸੇਵਾ ਲੈ ਕੇ ਪਹੁੰਚੇ ਆ। ਪਹਿਲਾਂ ਇੱਕ ਹੀ ਗੱਲ ਸੋਸ਼ਲ ਮੀਡੀਆ 'ਤੇ ਸਾਰੇ ਕਹਿ ਰਹੇ ਸੀਗੇ ਕਿ ਲੋ ਜੀ, ਪੰਜਾਬ ਪੰਜਾਬ ਵਾਸਤੇ ਖਲੋਤਾ, ਬਾਹਰੋਂ ਕੋਈ ਨਹੀਂ ਆਇਆ, ਪਰ ਨਹੀਂ, ਹੁਣ ਲਗਾਤਾਰ ਯੂਪੀ ਤੋਂ ਬਹੁਤ ਸਾਰੇ ਮੁਸਲਮਾਨ ਵੀਰ ਵੀ ਆ ਰਹੇ ਆ, ਹਰਿਆਣੇ ਦੇ ਬਹੁਤ ਸਾਰੇ ਵੀਰ ਆ ਰਹੇ ਆ, ਆ ਯੂਪੀ ਤੋਂ ਆਪਣੇ ਗੁਰਸਿੱਖ ਵੀਰ ਆਏ ਨੇ, ਠੀਕ ਹੈ ਜੀ। ਇਹਨਾਂ ਨੇ ਵੀ ਆ ਰਸਤ, ਮੱਛਰਦਾਨੀਆਂ, ਸੂਟ, ਪਸ਼ੂਆਂ ਵਾਸਤੇ ਫੀਡ, ਚੋਖਰ, ਘਰਾਂ ਦਾ ਰਾਸ਼ਨ ਬਹੁਤ ਕੁਝ ਲੈ ਕੇ ਆਏ। ਅਤੇ ਲਗਾਤਾਰ ਆਪਾਂ ਨੂੰ ਪਤਾ ਜੀ, ਜਿਹੜੇ ਜਿਹੜੇ ਪਾਣੀ ਦੀ ਮਾਰ ਹੇਠ ਪਿੰਡ ਆਏ ਆ, ਉੱਥੇ ਲਗਾਤਾਰ ਸੇਵਾ ਪਹੁੰਚ ਵੀ ਰਹੀ ਆ। ਪੱਚੀ ਛੱਬੀ ਤਰੀਕ ਤੋਂ ਹੜ੍ਹ ਆ ਗਏ ਸੀਗੇ ਅਤੇ ਅੱਜ ਦੇਖ ਲਓ ਜੀ ਪੰਦਰਾਂ ਸੋਲਾਂ ਦਿਨ ਹੋ ਗਏ ਆ, ਲਗਾਤਾਰ ਹੜ੍ਹ ਹੌਲੀ ਹੌਲੀ ਪਾਣੀ ਘਟਣ ਲੱਗ ਗਿਆ, ਪਰ ਸੇਵਾਦਾਰ ਵਧਣ ਲੱਗ ਗਏ। ਬਹੁਤ ਸੇਵਾ ਸਾਡੇ ਪਿੰਡਾਂ 'ਚ ਪਹੁੰਚੀ ਹੈ ਜੀ। ਸੋ ਇਸ ਇਹ ਪਿੰਡ ਹੈਗਾ ਜੀ ਮੋਹਲੇ ਕੇ, ਮੋਹਲੇ ਕੇ ਪਿੰਡ ਅਸੀਂ ਪਹੁੰਚੇ ਹਾਂ। ਇੱਥੇ ਸਾਨੂੰ ਮੋਹਲੇ ਕੇ ਦੇ ਬਾਊ ਵੀਰ ਜੀ ਇਸ ਪਾਸੇ ਖੜ੍ਹੇ ਨੇ, ਇਹ ਮਿਲੇ, ਇਹਨਾਂ ਨੇ ਸਾਨੂੰ ਦੱਸਿਆ ਕਿ ਹਾਲੇ ਵੀ ਕੁਛ ਡੇਰੇ, ਕੁਛ ਬੈਕਾਂ 'ਤੇ ਲੋਕ ਨੇ ਜਿਨ੍ਹਾਂ ਦੀ ਫਸਲ ਪਾਣੀ ਦੀ ਮਾਰ ਹੇਠ ਹੈ, ਜਿਨ੍ਹਾਂ ਦੇ ਘਰ ਵੀ ਨੁਕਸਾਨੇ ਗਏ, ਪਰ ਇਸ ਜਗ੍ਹਾ ਰਸਤਾ ਨਹੀਂ ਸੀ, ਪਾਣੀ ਬਹੁਤ ਸੀ ਤਾਂ ਅੱਗੇ ਕੋਈ ਜਾ ਨਹੀਂ ਸੀ ਰਿਹਾ। ਸੋ ਇਹਨਾਂ ਨੂੰ ਆਪਾਂ ਸੁੱਕੀ ਜਗ੍ਹਾ 'ਤੇ ਉਰਲੇ ਪਾਸੇ ਉੱਚੇ ਥਾਂ 'ਤੇ ਬੁਲਾ ਲਿਆ। ਅੱਗੇ ਪਾਣੀ ਬਹੁਤ ਸੀ ਕਿਉਂਕਿ ਇਸ ਜਗ੍ਹਾ 'ਤੇ ਇੱਕ ਬੁੱਢਾ ਦਰਿਆ ਵੀ ਵਗਦਾ, ਉਹਦਾ ਪਾਣੀ ਵੀ ਜਿਹੜਾ ਵਾ ਫਸਲ ਨੂੰ ਮਾਰ ਕਰ ਰਿਹਾ ਸੀਗਾ। ਸੋ ਜਿਵੇਂ ਸਾਨੂੰ ਬਾਊ ਵੀਰ ਜੀ ਨੇ ਦੱਸਿਆ, ਆਪਾਂ ਉੱਥੇ ਪਹੁੰਚ ਕੇ ਉਹਨਾਂ ਘਰਾਂ ਤੱਕ ਵੀ ਸੇਵਾ ਪਹੁੰਚਾਈ। ਹੁਣ ਆਪਾਂ ਪਹੁੰਚ ਗਏ ਜੀ ਪਿੰਡ ਮਿਆਦੀ ਕਲਾਂ। ਇੱਥੋਂ ਵੀ ਸਾਨੂੰ ਬਹੁਤ ਸਾਰੇ ਫੋਨ ਆਏ ਕਿ ਸਾਡੇ ਪਿੰਡ ਵੀ ਕੁਛ ਮਾੜੇ ਘਰ ਨੇ, ਕੁਛ ਛੋਟੇ ਘਰਾਂ ਦੇ ਲੋਕ ਨੇ ਜਿਨ੍ਹਾਂ ਨੂੰ ਪਾਣੀ ਦੀ ਮਾਰ ਵੱਜੀ ਹੈ, ਅਤੇ ਕੁਝ ਕਿਸਾਨ ਭਰਾ ਨੇ ਜਿਨ੍ਹਾਂ ਦੀ ਫਸਲ ਜਿਹੜੀ ਆ ਉਹ ਪਾਣੀ ਨਾਲ ਖਰਾਬ ਹੋ ਗਈ। ਪਾਣੀ ਤੁਸੀਂ ਹੁਣ ਵੀ ਸੜਕ 'ਤੇ ਦੇਖਿਆ ਬਹੁਤ ਸੀ। ਫਿਰ ਇੱਥੇ ਵੀ ਆਪਾਂ ਕਿਸੇ ਉੱਚੀ ਜਗ੍ਹਾ 'ਤੇ ਖੜ੍ਹੇ ਹੋ ਕੇ ਪਿੰਡ ਦੇ ਵਿੱਚ ਸੁਨੇਹਾ ਲਾਇਆ ਤਾਂ ਬਹੁਤ ਸਾਰੇ ਘਰਾਂ ਨੂੰ ਆਪਾਂ ਇੱਥੇ ਰਸਤ ਦਿੱਤੀ ਜੀ, ਕੁਛ ਸੂਟ ਜਿਹੜੇ ਨੇ, ਕੱਪੜੇ ਨੇ ਉਹ ਦਿੱਤੇ ਗਏ, ਰਾਸ਼ਨ ਦਿੱਤਾ ਗਿਆ, ਕੁਛ ਫੀਡ ਦਿੱਤੀ ਗਈ। ਸੋ ਬਹੁਤ ਧੰਨਵਾਦ ਹੈ ਜੀ ਉਹਨਾਂ ਭਰਾਵਾਂ ਦਾ ਜੋ ਇੰਨੀ ਮਿਹਨਤ ਕਰ ਰਹੇ ਨੇ, ਇੰਨੀ ਕੋਸ਼ਿਸ਼ ਕਰ ਰਹੇ ਨੇ। ਬਾਕੀ ਇਹ ਪਰਮਾਤਮਾ ਜੀ, ਉਸ ਪਰਮੇਸ਼ਰ ਦੀ ਕਿਰਪਾ ਕਿ ਸਾਨੂੰ ਲੋਕਾਂ ਨੂੰ, ਪੰਜਾਬੀ ਨੂੰ ਇੰਨਾ ਵੱਡਾ ਦਿਲ ਦਿੱਤਾ ਕਿ ਜਦੋਂ ਵੀ ਕੋਈ ਪੰਜਾਬ ਦੇ ਉੱਤੇ ਮੁਸੀਬਤ ਆਉਂਦੀ ਹੈ, ਉਸ ਤੋਂ ਬਾਅਦ ਸਾਡੇ ਪੰਜਾਬ ਦੇ ਭਰਾ ਹੀ ਦੇਖੋ ਜੀ ਲੰਗਰ ਲਾ ਦਿੰਦੇ ਨੇ, ਰਸਤਾਂ ਦਿੰਦੇ ਨੇ, ਕੱਪੜੇ ਦਿੰਦੇ ਨੇ, ਸਮਾਨ ਦਿੰਦੇ ਨੇ। ਬਹੁਤ ਸਾਰੀਆਂ ਵੱਡੀਆਂ ਐਨ ਜੀ ਓ ਨੇ ਜੋ ਘਰ ਤੱਕ ਬਣਾ ਕੇ ਦੇ ਰਹੀਆਂ ਨੇ, ਜਿਨ੍ਹਾਂ ਦੇ ਘਰ ਖਤਮ ਹੋ ਗਏ, ਨਵੇਂ ਘਰ ਬਣਾ ਕੇ ਦੇ ਰਹੇ ਨੇ। ਮੈਂ ਲਗਾਤਾਰ ਤੋਂ ਸੈਫ ਇੰਟਰਨੈਸ਼ਨਲ ਨਾਲ ਵੀ ਸੇਵਾ ਕਰ ਰਿਹਾ, ਪਰ ਜਦੋਂ ਵੀ ਕੋਈ ਪਿੰਡਾਂ ਦੇ ਵਿੱਚੋਂ ਇੰਡੀਵਿਜੂਅਲ ਆਪਣੇ ਆਪਣੇ ਤੌਰ 'ਤੇ ਪਿੰਡਾਂ ਦੀ ਸੰਗਤ ਆਉਂਦੀ ਹੈ, ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਨਾਲ ਜਾ ਕੇ ਕੋਈ ਸੇਵਾ ਕਰਵਾ ਦਿੱਤੀ ਜਾਵੇ। ਸੋ ਉਹ ਪਰਮਾਤਮਾ ਹੀ ਕਰਵਾਉਣ ਵਾਲਾ ਜੀ, ਉਹੀ ਦੁੱਖ ਦਿੰਦਾ ਅਤੇ ਸੁੱਖ ਵੀ ਉਹ ਦਿੰਦਾ। ਸੋ ਲਗਾਤਾਰ ਸੇਵਾ ਚੱਲ ਰਹੀ ਹੈ ਜੀ। ਦੇਖੋ ਜੀ, ਪਾਣੀ ਦੇ ਵਿੱਚੋਂ ਕੁਛ ਪਰਿਵਾਰ ਦੀਆਂ ਬੀਬੀਆਂ ਆਈ ਸਨ ਤਾਂ ਪਰ ਪਾਣੀ ਦੇਖੋ ਹੱਲੇ ਵੀ ਅੱਜ ਤੁਸੀਂ ਦੇਖ ਲਓ ਜੀ ਤੇਰਾਂ ਸਤੰਬਰ ਹੋ ਗਈ ਹੈ ਅਤੇ ਤੇਰਾਂ ਸਤੰਬਰ ਵਾਲੇ ਦਿਨ ਵੀ ਗੋਡੇ ਗੋਡੇ ਪਾਣੀ ਪਿੰਡਾਂ 'ਚ ਹੱਲੇ ਵੀ ਘੁੰਮ ਰਿਹਾ। ਤੋ ਵੀਰ ਹੁਣੀ ਸਾਡੇ ਕੋਲ ਸਵੇਰੇ ਟਾਈਮ ਨਾਲ ਆ ਗਏ ਸੀਗੇ ਤੇ ਰਾਤ ਤੱਕ ਅਸੀਂ ਕਾਫੀ ਪਿੰਡਾਂ 'ਚ ਸੇਵਾ ਕਰਕੇ ਫਿਰ ਵੀਰਾਂ ਨੂੰ ਵਾਪਸ ਭੇਜ ਦਿੱਤਾ ਜੀ। ਸੋ ਧੰਨਵਾਦ ਜੀ ਉਹਨਾਂ ਸੰਗਤਾਂ ਦਾ ਜੋ ਔਖੇ ਵੇਲੇ ਨਾਲ ਖਲੋ ਰਹੀਆਂ ਨੇ।